ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਦੇ ਅੰਤਲੇ ਦਿਨਾਂ ਦੀ ਗਾਥਾ ਬੜੀ ਹੀ ਸਾਹਸਪੂਰਨ, ਦਰਦਨਾਕ ਅਤੇ ਦਿਲ ਨੂੰ ਹਲੂਨ ਵਾਲੀ ਸੀ। ਮੁਗਲ ਹਕੂਮਤੀ ਸ਼ਕਤੀ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੁਝ ਸਮੇਂ ਲਈ ਪਹਾੜਾਂ ਵਿੱਚ ਸ਼ਰਨ ਲੈਣੀ ਪਈ। ਮਾਰਚ 1715 ਈਸਵੀ ਵਿੱਚ बाबा बन्दा सिंह बहादुर जम्मू ਤੋਂ ਮੈਦਾਨਾ ਵਾਲਾ ਗਈ ਆਉਂਦੇ ਹੀ ਉਹਨਾਂ ਨੇ ਕਲਾਨੌਰ ਅਚਲ ਬਟਾਲਾ ਰਾਏਪੁਰ ਆਦਿ ਕਬਜ਼ਾ ਕਰ ਲਿਆ ਉਸ ਸਮੇਂ ਦਿੱਲੀ ਦੇ ਮੁਗਲ ਬਾਦਸ਼ਾ ਫੁਰਖਸੀਅਰ ਦਾ ਰਾਜ ਸੀ बाबा बन्दा सिंह बहादुर ਦੇ ਪੰਜਾਬ ਵਿੱਚ ਮੜ ਪੈਰ ਫੈਸਾਰਨ ਤੇ ਦਿੱਲੀ ਦੀ ਹਕੂਮਤ ਵਿੱਚ ਖਲਵਲੀ ਮੱਚ ਗਈ ਬਾਦਸ਼ਾ ਫੁਰਖਸੀਅਰ ਮਲੋਂ ਲਾਹੌਰ ਦੇ ਸੂਬੇਦਾਰ ਅਬਦੁਲ ਮਸੰਦ ਸਮਨਦਖਾਨ ਜੋ ਬਾਬਾ ਬੰਦਾ ਸਿੰਘ ਬਹਾਦਰ ਤੋਂ ਡਰਦਾ ਢਹ ਢੇਰੀ ਢਾਈ 88 ਨੂੰ ਸਖਤ ਤਾੜਨਾ ਵਾਲਾ ਪੱਤਰ ਲਿਖਿਆ ਕਿ ਉਹ ਜਿਵੇਂ ਵੀ ਹੋਵੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਾਬੂ ਕਰੇ ਉਸ ਦੀ ਮਦਦ ਲਈ ਬਹੁਤ ਸਾਰੇ ਰਾਜੇ ਅਤੇ ਜ਼ਮੀਦਾਰ ਨਿਯੁਕਤ ਕੀਤੇ ਗਏ ਸ਼ਾਹੀ ਹੁਕਮਾਂ ਅਨਸਾਰ ਹੋ ਰਹੇ ਕੱਠ ਦੀ ਜਾਣਕਾਰੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲ ਗਈ ਇਸ ਲਈ ਉਸਨੇ ਬਟਾਲਾ ਤੇ ਕਲਾਂੌਰ ਦੇ ਨੇੜੇ ਪਾਛੀ ਵਾਹੀ ਤੇ ਪੈਂਦੇ ਪਿੰਡ ਮਿਰਜ਼ਾ ਜਾਨ ਵਿਖੇ ਕੱਚੀ ਗੜੀ ਬਣਾਉਣ ਦਾ ਫੈਸਲਾ ਕੀਤਾ ਕੋਟ ਮਿਰਜ਼ਾ ਜਾਨ ਦੀ ਚੋਣ ਬਾਬਾ ਬੰਦਾ ਸਿੰਘ ਬਹਾਦਰ ਨੇ ਜੰਗੀ ਪੈਂਤੜੇ ਨੂੰ ਮੁੱਖ ਰੱਖ ਕੇ ਕੀਤੀ ਸੀ ਕੋਟ ਮਿਰਜ਼ਾ ਜਾਨ ਵਿਖੇ ਗੜੀ ਦੀਆਂ ਕੱਚੀਆਂ ਰੋਕਾਂ ਅਤੇ ਖਾਈਆਂ ਪੁੱਟਣ ਦਾ ਕੰਮ ਅਜੇ ਚੱਲ ਰਿਹਾ ਸੀ ਕਿ ਆਪਦਸ ਮਸੰਦ ਖਾਨ ਨੇ ਤੇ ਉਸ ਦੇ ਨਾਇਬ ਆਫਰਵੇ ਖਾਨ ਦੀ ਕੋਲ ਹਿੱਟ ਹੰ ਜੀਆਂ ਫੌਜਾਂ ਨੇ ਖਾਲਸਾਈ ਫੌਜ ਉੱਤੇ ਹਮਲਾ ਕਰ ਦਿੱਤਾ ਇਸ ਤਰ੍ਹਾਂ ਸਾਹੀ ਫੌਜ ਦੇ ਅੱਗੇ ਖਾਲਸਾਈ ਫੌਜ ਬਹਾਦਰੀ ਦੇ ਜੋਹਰ ਦਿਖਾਉਂਦੀ ਹੋਈ ਪਿੱਛੇ ਹਟਦੀ ਗਈ ਅੰਤ ਬਾਵਾ ਬੰਦਾ ਸਿੰਘ ਬਹਾਦਰ ਨੇ ਗੁਰਦਾਸ ਨੰਗਲ ਵਿਖੇ ਇਹ ਦੁਨੀ ਚੰਦ ਦੀ ਹਵੇਲੀ ਜਾ ਸ਼ਰਨ ਲਈ ਉਤਵੀ ਕੀਤਾ ਦੁਨੀ ਚੰਦ ਦੀ ਹਵੇਲੀ ਭਾਵੇਂ ਕੋਈ ਪੱਕਾ ਕਿਲਾ ਨਹੀਂ ਸੀ ਪਰ ਥੋੜੇ ਦਿਲ ਤਰਵਾਸ ਵਾਲੀ ਗੱਲ ਇਹ ਸੀ ਕਿ ਇਸ ਦੇ ਦਿਵਾਲੇ ਬੜੀ ਪੱਕੀ ਤੇ ਉੱਚੀ ਕੰਧ ਸੀ ਅਤੇ ਅੰਦਰੋਂ ਇੰਨੀ ਖੁੱਲੀ ਸੀ ਕਿ ਸਾਰੀ ਸਿੱਖ ਫੌਜ ਉਸ ਅੰਦਰ ਸਮਾ ਸਕਦੀ ਸੀ ਖਾਲਸਾ ਹੀ ਫੌਜ ਦੇ ਯਥਾ ਸ਼ਕਤੀ ਖਾਣੇ ਦਾਣੇ ਅਤੇ ਲੜਾਈ ਲਈ ਬਰੂਦ ਦਾ ਜਿੰਨਾ ਕੁ ਸਮਾਨ ਜਮਾ ਹੋ ਸਕਦਾ ਸੀ ਉਹ ਕੀਤਾ ਗਿਆ ਲੋੜ ਅਨਸਾਰ ਕੰਦਾਂ ਵੀ ਹੋਰ ਪਕਿਆਈਆਂ ਗਈਆਂ ਤੇ ਬਾਹਰ ਖਾਈ ਪਟਕੇ ਨਹਿਰ ਦਾ ਪਾਣੀ ਭਰ ਦਿੱਤਾ ਗਿਆ ਮਾਰਚ ਅਪ੍ਰੈਲ 1715 ਈਸਵੀ ਸ਼ਾਹੀ ਲਸ਼ਕਰ ਨੇ ਗੁਰਦਾਸ ਨੰਗਲ ਨੂੰ ਘੇਰਾ ਪਾ ਲਿਆ ਆਬਦ ਸੰਮਦ ਖਾਨ ਤੇ ਉਸ ਦੇ ਪੁੱਤਰ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖਾਂ 'ਤੇ ਤਕੜਾ ਹਮਲਾ ਕੀਤਾ ਮੁੱਠੀਪੁਰ ਸਿੰਘ ਦਲੇਰੀ ਨਾਲ ਲੜੇ ਸਮਾਂ ਬੀਤਨ ਤੇ ਅੰਦਰਲੇ ਰਸਦ ਪਾਣੀ ਵਿੱਚ ਥੋੜਾ ਹੌਣ ਲੱਗੀ ਸਮੇਂ-ਸਮੇਂ ਤੇ ਸਿੰਘ ਬਾਹਰ ਨਿਕਲਦੇ ਤੇ ਖੋਖਿੰਜ ਕਰਕੇ ਵਾਪਸ ਮੁੜ ਜਾਂਦੇ ਦੋਹਾਂ ਪਾਸਿਆਂ ਤੋਂ ਜੰਗੀ ਝੜਪਾਂ ਹੁੰਦੀਆਂ ਰਹਿੰਦੀਆਂ ਘੇਰਾ ਲੰਬਾ ਹੁੰਦਾ ਗਿਆ ਦੋਹਾਂ ਪਾਸਿਆਂ ਦਾ ਕਾਫੀ ਨੁਕਸਾਨ ਹੋਇਆ ਸ਼ਾਹੀ ਫੌਜ ਨੇ ਘੇਰਾ ਬੜਾ ਪੀੜਾ ਕੀਤਾ ਹੋਇਆ ਸੀ 8 ਮਹੀਨਿਆਂ ਦੇ ਲੰਬੇ ਘੇਰੇ ਇਹ ਅੰਦਰਲੇ ਰਸਤ ਪਾਣੀ ਦੀ ਥੜ ਅਤੇ ਜੰਗ ਦੇ ਕੇਰੇ ਵਿੱਚ ਬਾਹਰ ਨਿਕਲਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਬਨੋਦ ਸਿੰਘ ਵਿਚਕਾਰ ਮਤਭੇਦ ਪੈਦਾ ਹੋ ਗਈ। ਬਾਬਾ ਬਨੋਦ ਸਿੰਘ ਕੇ ਰਾਤ ਤੋੜ ਕੇ ਬਾਤ ਨਿਕਲ ਜਾਣ ਦੇ ਹੱਕ ਵਿੱਚ ਸੀ ਪਰ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਅੰਤ ਤੱਕ ਇੱਥੇ ਡਟੇ ਰਹਿਣ ਲਈ ਅੜੇ ਹੋਏ ਸਨ। ਇਸ ਵਿੱਚੋਂ ਬਾਬਾ ਬਨੋਦ ਸਿੰਘ ਗੁਰਦਾਸ ਮੰਗਲ ਦੇ ਘੇਰੇ ਵਿੱਚੋਂ ਨਿਕਲ ਗਿਆ। ਬਾਬਾ ਬਲੂਤ ਸਿੰਘ ਦੇ ਨਿਕਲ ਜਾਣ ਪਿੱਛੋਂ ਸ਼ਾਹੀ ਫੌਜ ਨੇ ਕਿ ਰਾਹ ਹੋਰ ਸਖਤ ਕਰ ਦਿੱਤਾ। ਹਵੇਲੀ ਦੀਆਂ ਚਾਰੇ ਵਾਹਾਂ ਤੇ ਹੋਰ ਮੋਰਚੇ ਪੱਕੇ ਕਰਕੇ ਇੱਕ ਵਾਰੀ ਅਬਦਲ ਮਸੰਦ ਖਾਂ, ਦੂਸਰੀ ਜਕਰੀਆ ਖਾਂ, ਤੀਸਰੀ ਕਰਮੂਦੀਨ ਅਤੇ ਚੌਥੀ ਫੌਜਦਾਰਾਂ ਤੇ ਜ਼ਗੀਦਾਰਾਂ ਦੇ ਹਵਾਲੇ ਕਰ ਦਿੱਤੀ ਗਈ। ਅੰਦਰ ਸਿੱਖਾਂ ਨੇ ਬੜੀ ਬਹਾਦਰੀ ਦਾ ਪ੍ਰਗਟਾਵਾ ਕੀਤਾ 8 ਮਹੀਨੇ ਲਗਾਤਾਰ ਠੇਰਾ ਪਿਆ ਰਹਾ ਅੰਦਰ ਸਿੱਖ ਫੌਜ ਦੇ ਪੇਟ ਦੀ ਅੱਗ ਬੁਝਾਉਣ ਲਈ ਆਪਣੇ ਘੋੜੇ ਆਦ ਡੰਗਰਾਂ ਦਾ ਮਾਸ ਖਾ ਲਿਆ ਬਰਖਤਾਂ ਦੇ ਪੱਤੇ ਤੱਕ ਛਕ ਲਏ ਅੰਤ ਮੌਤ ਤੋਂ ਭੁੱਖ ਬੁਰੀ ਢਿੱਡ ਨੂੰ ਚੁਲਸਾ ਦੇਣ ਲਈ ਆਪਣੇ ਪੱਟਾਂ ਦੇ ਮਾਸ ਤੱਕ ਕੱਟ ਕੇ ਖਾਣ ਲਈ ਮਜਬੂਰ ਹੋ ਗਏ ਸਾਹੀ ਸੈਨਾ ਵੀ ਪ੍ਰਸ਼ਾਂਤ ਸੀ ਮੌਗਲ ਸੈਨਾ ਨੂੰ ਹੱਥਾਂ ਪੈਰਾਂ ਦੀ ਕਈ ਹੋਈ ਸੀ ਇੱਕ ਪਾਸੇ ਉਹਨਾਂ ਨੂੰ ਬੰਦਾ ਸਿੰਘ ਦੀ ਜਮ ਦੀ ਤਰ੍ਹਾਂ ਦੇ ਫਿਰਿਆ ਸੀ ਤੇ ਦੂਸਰੇ ਪਾਸੇ ਮੌਗਲ ਬਾਦਸ਼ਾਹ ਵੱਲੋਂ ਮੌਤ ਦਾ ਡਰ ਬਣਿਆ ਹੋਇਆ ਸੀ ਅਖੀਰ ਮੌਗਲ ਸੈਨਾ ਨੇ ਗੁਰਦਾਸ ਨੰਗਲ ਦੀ ਗੜੀ ਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਤੇ ਭੁੱਖੇ ਪਿਆਸੇ ਨੂੰ ਜੂੜ ਕੇ ਬੰਨ ਦਿੱਤਾ ਭੁੱਖ ਤੇ ਬਿਮਾਰੀ ਨਾਲ ਅ듬 ਹੋਏ 2-300 ਸਿੰਘਾਂ ਨੂੰ ਕਤਲ ਕਰ ਦਿੱਤਾ ਹਵੇਲੀ ਲਹੂ ਨਾ ਪਰ ਗਈ ਮਾਰੇ ਗਏ ਸਿੰਘਾਂ ਨੇ ਢਿੱਡ ਵੀ ਚੀਰ ਫਾੜ ਕੀਤੀ ਗਈ ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਇਹਨਾਂ ਵਿੱਚ ਮੋਹਰਾ ਨਿਕਲੀਆਂ ਹੋਈਆਂ ਹੋ ਸਕਦੀਆਂ ਹਨ ਭਾਈ ਦੁਨੀ ਸਿੰਘ ਦੀ ਸਾਰੀ ਹਵੇਲੀ ਤਾਹ ਢੇਰੀ ਕਰ ਦਿੱਤੀ ਗਈ ਇਹ ਮਗਲਾਂ ਦੀ ਬਹਾਦਰੀ ਦੀ ਜਿੱਤ ਸੀ ਜਾਂ ਸਿੱਖਾਂ ਦੀ ਲਾਚਾਰੀ ਦੀ ਹਾਰ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਨੂੰ ਪਕੜ ਕੇ ਪਹਿਲਾਂ ਲਾਹੌਰ ਲਿਜਾਇਆ ਗਿਆ ਇਹ ਉਥੋਂ ਜ਼ਕਰੀਆ ਖਾਨ ਔਤਮੁਦੀਨ ਦੀ ਗਵਾਈ ਵਿੱਚ ਦਿੱਲੀ ਭੇਜਣ ਦਾ ਪ੍ਰਬੰਧ ਕੀਤਾ ਗਿਆ ਲਾਹੌਰ ਤੋਂ ਨਿਕਲਣ ਵੇਲੇ 200 ਸਿੰਘਾਂ ਦੇ ਸਿਰ ਜ਼ਕਰੀਆ ਖਾਨ ਨੂੰ ਥੋੜੇ ਲੱਗੇ ਇਸ ਲਈ ਹੋਰ ਹਜ਼ਾਰਾਂ ਬੇਕੁਨਾ ਸਿੱਖਾਂ ਨੂੰ ਹੜਕੇ ਕਤਲ ਕਰ ਦਿੱਤਾ ਗਿਆ ਵੱਡੇ ਹੋਏ ਸਿਰਾਂ ਦੇ 700 ਗੱਡੇ ਭਰ ਕੇ ਦਿੱਲੀ ਨੂੰ ਤਰਪੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਸਾਥੀਆਂ ਨੂੰ ਬੜੇ ਹੀ ਜਲਹਾਲਤ ਪਰੇ ਢੰਗ ਨਾਲ ਦੁਰਗਤੀ ਕਰਕੇ ਭੇਜਿਆ ਗਿਆ ਸਾਰੇ ਜਿਉਂਦੇ ਸਿੰਘਾਂ ਨੂੰ ਪੈਰਾਂ ਹੱਥਾਂ ਲੱਕ ਸਵੇਤ ਗਲੇ ਤੋਂ ਸੰਗਲਾਂ ਨਾਲ ਜਕੜਿਆ ਹੋਇਆ ਸੀ ਲੋਕਾਂ ਦੇ ਮਜ਼ਾਕ ਦਾ ਪਾਤਰ ਬਣਾਉਣ ਲਈ ਸਭ ਸਿੰਘਾਂ ਨੂੰ ਸਰਹੰਦ ਦੇ ਵਿਚਾਰਾਂ ਵਿੱਚ ਘਮਾਇਆ ਗਿਆ ਇੱਥੇ ਲੋਕਾਂ ਨੇ ਟੀਚਰਾਂ ਕੀਤੀਆਂ ਲਾਂਟਾਂ ਪਾਈਆਂ ਤੇ ਗਾਲਾਂ ਕੱਢੀਆਂ ਪਰ ਸਾਰੇ ਸਿੱਖ ਗੁਰੂ ਦੇ ਸ਼ਬਦ ਪੜ੍ਹਦੇ ਹੋਏ ਸਭ ਕੁਝ ਸਹਿ ਗਏ ਸਾਈ ਸਰਬਰੀ ਨੂੰ ਸਿੱਖ ਕੈਦੀਆਂ ਨੂੰ ਦਿੱਲੀ ਤੋਂ ਬਾਹਰ ਅਰੰਗਾਬਾਤ ਤੋਂ ਸ਼ਾਹੀ ਮਹਿਲ ਤੱਕ ਜਲੂਸ ਦੀ ਸ਼ਕਲ ਵਿੱਚ ਲਜਾਇਆ ਗਿਆ ਜਿਸ ਨੇ ਬੜੇ ਹੀ ਗੁੱਹੜਾ ਟੰਗ ਨਾਲ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਸਾਥੀਆਂ ਨੂੰ ਲਿਆਂਦਾ ਸਭ ਤੋਂ ਅੱਗੇ 2000 ਸਿੱਖਾਂ ਦੇ ਸਿਰ ਵਾਲਸ ਤੇ ਟੰਗੇ ਹੋਏ ਸਨ ਉਹਨਾਂ ਦੇ ਕੇਸ ਹਵਾ ਵਿੱਚ ਲਹਿਰਾ ਰਹੇ ਸਨ ਨਾਲ ਇੱਕ ਮੂਈ ਹੋਈ ਬਿੱਲੀ ਬਾਂਸ ਤੇ ਟੰਗੀ ਹੋਈ ਸੀ ਜੋ ਇਸ ਗੱਲ ਦਾ ਸੰਕੇਤ ਸੀ ਕਿ ਗੁਰਦਾਸ ਨਨ੍ਹਲ ਅਬਵਿਲੀਆਂ ਆਦ ਨੂੰ ਮਾਰ ਮੁਕਾਇਆ ਹੈ ਕੁਝ ਵੀ ਵਾਕੀ ਨਹੀਂ ਛੱਡਿਆ ਇਸ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਜਿਸ ਨੂੰ ਲੋਹੇ ਦੇ ਪਿੰਜਰੇ ਵਿੱਚ ਜਕੜ ਕੇ ਹਾਤੀ ਤੇ ਚੜਾਇਆ ਹੋਇਆ ਸੀ ਉਸ ਦੇ ਸਿਰ ਉੱਤੇ ਕਿੱਲੇ ਨਾਲ ਕੱਢੀ ਲਾਲ ਦਸਤਾਰ ਬੱਧੀ ਹੋਈ ਸੀ ਤੇ ਗੱਲ ਵਿੱਚ ਕਿੱਲੇ ਨਾਲ ਕੱਢੀ ਅਣਾਰਾਂ ਦੇ ਫੁੱਲਾਂ ਭਰੀ ਗੂੜੇ ਲਾਲ ਬਾਦਲੇ ਦੀ ਪਸ਼ਾਕ ਪਾਈ ਹੋਈ ਸੀ ਪਿੱਛੇ ਉਠਾਂ ਦੇ ਨਾਲ ਦੋ-ਦੋ ਕਰਕੇ ਸਿੱਖ ਕੈਦੀ ਵੱਡੇ ਹੋਏ ਸਨ ਇਹਨਾਂ ਦੇ ਸਿਰਾਂ ਉੱਤੇ ਢੇੜ ਦੀ ਖੱਲ ਦੀਆਂ ਹਾਸੋਹੀਨੀਆਂ ਸ਼ੀਸ਼ੇ ਤੇ ਮਣਕਿਆਂ ਨਾਲ ਜੜੀਆਂ ਟੋਪੀਆਂ ਪਾਈਆਂ ਹੋਈਆਂ ਸਨ ਸੜਕਾਂ ਦੇ ਦੋਹਾਂ ਪਾਸੇ ਮੋਗਲ ਸਿਪਾਹੀ ਤੇ ਦਿੱਲੀ ਸ਼ਹਿਰ ਨਿਵਾਸੀ ਖੜੇ ਸਨ ਜੋ ਇਹਨਾਂ ਦੀ ਹਾਲਤ ਤੇ ਟਿਚਰਾਂ ਕਰ ਰਹੇ ਸਨ ਇਹ ਸਿੱਖ ਕੈਬੀਆਂ ਦਾ ਜਲੂਸ ਇੱਕ ਤਮਾਸ਼ੇ ਦੀ ਤਰ੍ਹਾਂ ਸੀ ਇਹ ਵਾਹ ਲੱਗਦੀ ਦਿੱਲੀ ਦੇ ਹਰ ਸ਼ਹਿਰੀ ਨੇ ਇਹ ਤਮਾਸ਼ਾ ਦੇਖਿਆ ਇਸ ਜਲੂਸ ਦੇ ਤਮਾਸ਼ੇ ਸਮੇਂ ਵੀ ਬਾਬਾ ਬੰਦਾ ਸਿੰਘ ਬਹਾਦਰ ਤੇ ਸਾਰੇ ਸਿੱਖ ਚੜ੍ਹਦੀ ਕਲਾ ਅਤੇ ਪ੍ਰਸ਼ੰਚਿਤ ਸਨ ਸ਼ਾਹੀ ਕੇ ਲਈ ਕੋਲ ਜਾਣ ਤੋਂ ਪਹਿਲਾਂ ਬਾਦਸ਼ਾਹ ਨੇ ਹੁਕਮ ਨਾਲ ਬੰਦਾ ਸਿੰਘ ਬਹਾਦਰ ਪਾਈ ਵਾਜ ਸਿੰਘ ਪਾਈ ਫਤਿਹ ਸਿੰਘ ਤੇ ਹੋਰ ਮੌਖਾਗੂ ਮੀਰੀ ਆਤਿਸ਼ ਇਬਰਾਹੀਮ ਖਾਨ ਦੀ ਗਵਾਹੀ ਹੇਠ ਸਰੋਪੀਏ ਕੈਦ ਕਰ ਦਿੱਤੇ ਉਸਦੇ ਬੱਚੇ ਜੈ ਸਿੰਘ ਪਤਨੀ ਤੇ ਖੜਾਵੀ ਨੂੰ ਜਨਾਨ ਖਾਨੇ ਭੇਜ ਦਿੱਤਾ 684 ਸਿੱਖ ਕਤਲ ਕਰਨ ਲਈ ਸਰਹਰ ਖਾਨ कोतवाल ਦੇ ਹਵਾਲੇ ਕਰ ਦਿੱਤੇ ਗਏ 5 ਮਾਰਚ 1716 ਈਸਵੀ ਤੋਂproptoia ਦਰਵਾਜੇ ਬੱਲ ਦੀ ਚਬੂਤਰਾ कोतवाल ਦੇ ਸਾਹਮਣੇ ਰੋਜ਼ 100 ਸਿੱਖਾਂ ਦਾ ਕਤਲ ਸ਼ੁਰੂ ਹੋਇਆ ਕਤਲ ਕਰਨ ਤੋਂ ਪਹਿਲਾਂ ਅਸਲਾਮ ਕਹੂਲ ਕਰਕੇ ਜਾਨ ਬਖਸ਼ਣ ਲਈ ਕਿਹਾ ਜਾਂਦਾ ਸਿੱਖ ਇਤਿਹਾਸ ਲਈ ਇਹ ਮਾਨ ਵਾਲੀ ਗੱਲ ਸੀ ਕਿ ਇੱਕ ਵੀ ਸਿੱਖ ਗੁਰੂ ਤੋਂ ਵੇਵਖ ਨਹੀਂ ਹੋਇਆ ਸਿੱਖ ਬੜੀ ਨਿਡਰਤਾ ਨਾਲ ਆਪਣੀ ਮੌਤ ਦਾ ਸਵਾਗਤ ਕਰਦੇ ਅंसू ਹੂ ਕਰਦੇ ਚਿਹਰਿਆਂ ਨਾਲ ਜਲਾਲਾਂ ਦੇ ਸਾਹਮਣੇ ਆਪਣੀਆਂ ਧੌਣਾ ਨੀਂਵੀਆਂ ਕਰ ਦਿੰਦੇ ਸਨ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਪ੍ਰਸ਼ੰਨ ਮੁਖ ਆਪਣੀਆਂ ਜਾਨਾਂ ਕਰਵਾਨ ਕਰ ਦਿੰਦੇ ਇਸ ਨੂੰ ਦੇਖ ਕੇ ਆਮ ਲੋਕ ਹੈਰਾਨੀ ਨਾਲ ਬਾਵਾ ਕਰ ਉੱਠੇ ਮੈਨੂੰ ਪਹਿਲਾਂ ਕਤਲ ਕਰੋ ਮੈਨੂੰ ਪਹਿਲਾਂ ਕਤਲ ਕਰੋ ਦੀਆਂ ਖੁਸ਼ੀ ਭਰੀਆਂ ਆਵਾਜ਼ਾਂ ਜਲਾਦਾਂ ਦੇ ਕੰਨੀਆਂ ਪੈਂਦੀਆਂ ਸਨ ਛੋਟੀ ਉਮਰ ਦੇ ਨੌਜਵਾਨ ਤੱਕ ਵੀ ਸ਼ਹੀਦ ਕਰ ਦਿੱਤੇ ਇਸੇ ਤਰ੍ਹਾਂ ਪੂਰਾ ਹਫਤਾ ਚਲਾਦਾਂ ਦੀਆਂ ਤਲਵਾਰਾਂ ਖਾਈਆਂ ਦਾ ਕੰਮ ਕਰਦੀ ਰਹੀ ਅਤੇ ਸਿੱਖ ਕਤਲ ਕਰ ਦਿੱਤੇ ਗਏ ਸਿਰ ਕੱਟ ਦੇਣ ਤੋਂ ਬਾਅਦ ਪੜਾਂ ਦੇ ਢੇਰ ਲਾ ਦਿੱਤੇ ਜਾਂਦੇ ਅਤੇ ਗੱਡਿਆਂ ਉੱਤੇ ਲਾਦ ਕੇ ਸ਼ਹਿਰ ਤੋਂ ਬਾਹਰ ਲਿਜਾ ਕੇ ਬਰਖਤਾ ਨਾਲ ਟੰਗ ਦਿੱਤੇ ਜਾਂਦੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਦਿੱਲੀ ਲਿਜਾਏ ਗਏ ਸਿੱਖਾਂ ਨੂੰ 7 ਦਿਨਾਂ ਵਿੱਚ ਸ਼ਹੀਦ ਕਰ ਦਿੱਤਾ 9 ਜੂਨ 1716 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਉਸ ਦੇ ਬੱਚੇ ਅਜੈ ਸਿੰਘ ਸਰਦਾਰ ਬਾਦ ਸਿੰਘ ਭਾਈ ਫਤੇ ਸਿੰਘ ਭਾਈ ਆਲੀ ਸਿੰਘ ਬਖਸ਼ੀ ਗੁਲਾਬ ਸਿੰਘ ਤੇ ਦੂਸਰੇ ਸਿੱਖਾਂ ਨੂੰ ਮੜ ਪਹਿਲਾ ਦੀ ਤਰ੍ਹਾਂ ਜਲੀਲ ਕਰਕੇ ਬਾਦਸ਼ਾਹ ਦੀ ਕਬਰ ਦੀ ਪ੍ਰਕਰਮਾ ਕਰਵਾ ਕੇ ਕਤਲ ਗਾਲੇ ਵਾਲ ਕਤਲ ਗਹਾ ਵਾਲੇ ਸਥਾਨ ਤੇ ਲਿਆਂਦਾ ਗਿਆ ਬਾਕੀਆਂ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਅਸਲਾਮ ਕਬੂਲ ਕਰ ਲਈ ਕਿਹਾ ਗਿਆ ਬਿਸ਼ਮੀਸ਼ ਪਛਾੜੀ ਇੱਕ ਸਿੱਧੀ ਸਿੱਖ ਦੀ ਤਰ੍ਹਾਂ ਆਪਨੇ ਅਨਕਾਰ ਕਰ ਦਿੱਤਾ ਫਿਰ ਉਹਨਾਂ ਦੇ 4 ਸਾਲ ਦੇ ਬੱਚੇ ਭਾਈ ਅਜੈ ਸਿੰਘ ਨੂੰ ਗੋਦ ਚ ਬਿਠਾਇਆ ਇਹ ਕਿਹਾ ਕਿ ਉਹ ਇਸ ਨੂੰ ਹੱਥੀਂ ਕਤਲ ਕਰੇ ਅਨਕਾਰ ਕਰਨ ਤੇ ਜਲਾਲ ਨੇ ਮਾਸੂਮ ਅਜੈ ਸਿੰਘ ਦੇ ਟੁਕੜੇ ਟੁਕੜੇ ਕਰ ਦਿੱਤੇ ਇਹ ਉਸ ਦਾ ਤੜਸਦਾ ਹੋਇਆ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਉਣ ਦਿੱਤਾ ਇਸ ਔਲਮ ਦੀ ਇਤਿਹਾਸਿਕ ਪਰ ਬਾਬਾ ਜੀ ਪੱਥਰ ਦੀ ਮੂਰਤੀ ਵਾਂਗ ਅਡੋਲ ਤੇ ਸ਼ਾਂਤ ਰਹੇ ਅੰਤਲੇ ਸਮੇਂ ਵੀ ਬਾਰਤਾਲਾਪੀ ਬਾਬਾ ਬੰਦਾ ਸਿੰਘ ਬਹਾਦਰ ਦੇ ਬਲੰਦ ਹੌਸਲੇ ਦੀ ਅਗਵਾਈ ਕਰਦੀ ਰਹੀ ਕਿਹਾ ਜਾਂਦਾ ਹੈ ਕਿ ਹਿਮਾਤਾਬ ਡੋਲਾ ਮੁਹੰਮਦ ਅਮੀਰ ਖਾਨ ਨੇ ਜਦ ਬੰਦਾ ਸਿੰਘ ਬਹਾਦਰ ਵੱਲ ਵੇਖਿਆ ਤਾਂ ਉਸ ਦੇ ਚਿਹਰੇ ਦੀ ਪ੍ਰਤਪਤਾ ਤੇ ਜਲੋ ਜਹਾਰ ਨੂੰ ਵੇਖ ਕੇ ਹੈਰਾਨ ਰਹਿ ਗਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਤਲੇ ਸਮੇਂ ਇਸ ਤਰ੍ਹਾਂ ਦੇ ਅਸਹਿ ਤੇ ਅਕਹਿ ਤਸੀਹੇ ਦਿੱਤੇ ਗਏ ਪਹਿਲਾਂ ਜਲਾਲ ਨੇ ਛੁਰੇ ਨਾਲ ਉਸਦੀ ਸੱਜੀ ਅੱਖ ਕੱਢੀ ਤੇ ਫੇਰ ਖੱਬੀ ਇਸ ਵਿੱਚੋਂ ਖੱਬਾ ਪੈਰ ਵੱਢ ਦਿੱਤਾ ਫਿਰ ਦੋਵੇਂ ਹੱਥ ਵੱਢ ਕੇ ਵੱਖ ਕਰ ਦਿੱਤੇ ਫਿਰ ਪਖਦੇ ਹੋਏ ਲਾਲ ਗਰਮ ਲੋਹੇ ਦੇ ਚਮਟਿਆਂ ਨਾਲ ਉਸਦੇ ਪਿੰਡੇ ਦੇ ਮਾਸ ਲੀਆਂ ਬੋਟੀਆਂ ਸਿੱਚ ਖਿੱਚ ਕੇ ਤੋੜੀਆਂ ਗਈਆਂ ਅਤੇ ਉਸ ਦਾ ਸਿਰ ਵੱਢ ਦਿੱਤਾ ਅੰਤ ਸਰੀਰ ਦੇ ਬੰਦ-ਬੰਦ ਕੱਟ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਅੰਤਲ ਸਮੇ ਅਖੈ ਤੇ ਅਸਹ ਸਹਾਰਦਿਆਂ ਅਡੋਲ ਸਿਰ ਸ਼ਾਂਤ ਚਿੱਤ ਰਹਿ ਕੇ ਸ਼ਹਾਦਤ ਦਿੱਤੀ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪਿੱਛੋਂ ਜੋ ਸਿੰਘ ਬਚੇ ਉਹਨਾਂ ਨੂੰ ਵੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਨਿੱਜੀ ਜੀਵਨ ਵਿੱਚ ਉੱਚਾ ਆਚਰਣ ਦਾ ਮਾਲਕ ਸੀ ਉਸੇ ਦੀ ਅਮਰਤਾ ਰਹੀ ਸੀ ਉਹ ਗੁਰੂ ਸਾਹਿਬ ਉਤੇ ਨਿਸ਼ਚਾ ਅਟਲ ਅਤੇ ਭਗਤੀ ਪਰਪੱਕ ਸੀ ਸਿੱਖੀ ਕੇ ਸਵੰਸਾ ਨਾਲ ਅਨੁਭਵਨ ਦੀ ਪਾਲਣਾ ਉਸਨੇ ਅੰਤ ਤੱਕ ਕੀਤੀ ਤੇ ਸ਼ਹਾਦਤ ਪਹਿਲੇ ਵੀ ਡੋਲਿਆਣਾ ਬਾਬਾ ਬੰਦਾ ਸਿੰਘ ਬਹਾਦਰ ਇਸ ਦੇ ਨਾਂ ਖੜੇ ਗਏ ਸਿੱਖ ਭਾਵੇਂ ਉਹ ਗੁਰਦਾਸ ਮੰਗਲ ਤੋਂ ਪਕੜੇ ਗਏ ਸਨ ਜਾਂ ਧਾੜ ਪਾਖੜ ਵੇਲੇ ਜਾਂ ਧਾੜ ਪਕੜ ਵੇਲੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਸਨ ਨਿਯੰਤਨ ਸਮੇਂ ਜਿਸ ਬਹਾਦਰੀ ਨਾਲ ਖਾਸਾਸਕੇ ਸ਼ਹੀਦیاں ਦਿੱਤੀਆਂ ਇਹ ਆਪਣੇ ਆਪ ਵਿੱਚ ਗੌਰਵਮਈ ਇਤਿਹਾਸ ਦੀ ਸਿਰਜਣਾ ਦਾ ਆਧਾਰਨ ਹੈ ਵੱਡੀ ਉਮਰ ਦੇ ਬਜ਼ੁਰਗਾਂ ਤੋਂ ਲੈ ਕੇ ਛੋਟੀ ਉਮਰ ਤੱਕ ਦੇ ਬੱਚਿਆਂ ਵੀ ਆਪਣੇ ਗੁਰੂ ਦੇ ਪਿਆਰ ਵਿੱਚ ਰਹਿੰਦੇ ਸਿੱਖੀ ਸਿਧਕ ਨੂੰ ਨਿਵਾਇਆ ਇਸ ਨਾਲ ਇਹ ਸਾਡੇ ਸਾਰਿਆਂ ਲਈ ਮਾਨਵਤਾ ਇਤਿਹਾਸ ਹੈ